ਸਭ ਤੋਂ ਪਹਿਲਾਂ ਇਸ ਮਾਣਮੱਤੀ ਸੰਸਥਾ ਨੂੰ ਮਾਣ ਹਾਸਲ ਹੋਇਆ ਸੀਗਾ ਸਟੇਟ ਅਵਾਰਡ ਦਾ। ਸਾਡੇ ਵਿਚਕਾਰ ਨੇ ਸਟੇਟ ਅਵਾਰਡੀ ਸ਼੍ਰੀ ਨਵਦੀਪ ਕੱਕੜ ਜੀ, ਉਹਨਾਂ ਦੇ ਨਾਲ ਸਿੰਘ ਜੀ। ਅੱਜ ਇਸ ਇਤਿਹਾਸਿਕ ਮਾਰਨਿੰਗ ਅਸੈਂਬਲੀ ਦੇ ਦੌਰਾਨ ਸਟੇਟ ਅਵਾਰਡੀ ਸ਼੍ਰੀ ਨਵਦੀਪ ਕੱਕੜ ਜੀ, ਇੱਕ ਵਾਰੀ ਕਲੈਪਿੰਗ ਕਰਿਓ। ਸਾਡੀ ਇਸ ਮਾਨਮੱਤੀ ਸੰਸਥਾ ਨੂੰ ਇੱਕ ਹੋਰ ਵੱਡਾ ਮਾਣ ਪ੍ਰਾਪਤ ਹੋਇਆ ਹੈ। ਪਿਛਲੇ ਸਾਲ ਪੰਜ ਸਤੰਬਰ ਨੂੰ ਅਸੀਂ ਸਟੇਟ ਅਵਾਰਡ ਦਾ ਜਿਹੜਾ ਇੱਕ ਮਾਣ ਪ੍ਰਾਪਤ ਕੀਤਾ ਸੀ। ਸਾਡੇ ਬਹੁਤ ਸਾਹਿਬਾਨ, ਇੱਕ ਮਿੰਟ ਆ ਜਾਂਦੇ ਸਰ, ਆ ਜਾਓ, ਆ ਜਾਓ, ਆ ਜਾਓ। ਅਹ ਸਨਮਾਨ।
ਮੇਰੇ ਪਿਤਾ ਜੀ, ਮੰਜਲੀ, ਪ੍ਰੀਸ਼ਾ ਬੇਟੀ, ਮੇਰੇ ਸਹੁਰਾ ਸਾਹਿਬ, ਸਾਰਿਆਂ ਨੇ ਜਿਨ੍ਹਾਂ ਨੇ ਮੈਨੂੰ ਇਹ ਕਾਰਜ ਕਰਨ ਲਈ, ਕੰਮ ਸਕੂਲ ਲਈ ਥੋੜ੍ਹਾ ਜਿਹਾ ਵਿਹਲਾ ਛੱਡਿਆ। ਤੇ ਸਾਰਿਆਂ ਨਾਲੋਂ ਵੱਡੀ ਗੱਲ ਉਸ ਸ਼ਖਸੀਅਤ ਦੀ ਜਿਨ੍ਹਾਂ ਨੇ ਅ- ਦੀ ਅਗਵਾਈ ਵਿੱਚ, ਜਿਨ੍ਹਾਂ ਦੀ ਲੀਡਰਸ਼ਿਪ ਵਿੱਚ ਮੈਂ ਇਹ ਕਾਰਜ ਕਰ ਸਕਿਆ, ਸਰਦਾਰ ਪ੍ਰਭਜੋਤ ਸਿੰਘ ਜੀ, ਪ੍ਰਿੰਸੀਪਲ ਇਸ ਸੰਸਥਾ ਦੇ, ਉਹਨਾਂ ਲਈ ਮੇਰਾ ਇੱਕ ਵਾਰੀ ਕਲੈਪਿੰਗ। ਉਸ ਤੋਂ ਬਾਅਦ ਮੇਰੇ ਸਮੂਹ ਸਟਾਫ ਮੈਂਬਰ ਜਿਨ੍ਹਾਂ ਨੇ ਮੈਨੂੰ ਪੂਰਾ ਸਹਿਯੋਗ ਦਿੱਤਾ। ਤੇ ਉਸ ਤੋਂ ਬਾਅਦ ਬੇਟਾ ਸਾਰਿਆਂ ਦਾ, ਤੁਹਾਡਾ, ਜਿਨ੍ਹਾਂ ਦੀਆਂ ਪ੍ਰਾਪਤੀਆਂ ਕਰਕੇ ਇਹ ਅਵਾਰਡ ਸਾਨੂੰ ਦੂਜੀ ਵਾਰ ਮਿਲਿਆ ਹੈ। ਇੱਕ ਵਾਰ ਆਪਦੇ ਲਈ, ਤੁਹਾਡੇ ਲਈ ਕਲੈਪਿੰਗ ਹੋ ਜਾਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ। ਮੈਂ ਇਸ ਸੰਸਥਾ ਦੇ ਪ੍ਰਿੰਸੀਪਲ ਸਰ ਖੀਵਾ ਜੀ, ਮਹਿੰਦੀ ਰੱਤਾ ਜੀ, ਪ੍ਰੈਸ ਕਲੱਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਅਵਾਰਡ ਮਿਲਣ ਤੋਂ ਬਾਅਦ ਇਹ ਮਾਨ ਸਨਮਾਨ ਮੈਨੂੰ ਬਖਸ਼ਿਆ। ਬਹੁਤ ਬਹੁਤ ਧੰਨਵਾਦ। ਬੜਾ ਮਾਣ ਮਹਿਸੂਸ ਹੋਇਆ ਜਦੋਂ ਕਿਸੇ ਬੱਚੇ ਨੂੰ ਆਪਾਂ ਸ਼ਾਬਾਸ਼ ਦਿੰਦੇ ਹਾਂ, ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਹੋਰ ਅੱਗੇ ਵੱਧਦਾ ਹੈ। ਉਸੇ ਤਰ੍ਹਾਂ ਸਰਕਾਰ ਨੇ ਜੋ ਮਾਣ ਦਿੱਤਾ ਹੈ, ਤੇ ਉਸ ਤੋਂ ਬਾਅਦ ਜਿਹੜਾ ਇਸ ਸੰਸਥਾ ਨੇ ਮੇਰਾ ਹੋਰ ਮਾਣ ਵਧਾਇਆ ਹੈ, ਹੋਰ ਮੇਰੀ ਕੋਸ਼ਿਸ਼ ਰਹੂਗੀ ਵੀ ਕੰਮ ਹੋਰ ਤੇਜ਼ੀ ਨਾਲ ਕਰਾਂ, ਹੋਰ ਵੀ ਇਸ ਸੰਸਥਾ ਨੂੰ ਅੱਗੇ ਲੈ ਕੇ ਜਾਣ ਲਈ ਪੂਰੇ ਕਾਰਜ ਕਰਾਂ ਤੇ ਜੋ ਵਿਦਿਆਰਥਣਾਂ ਇੱਥੇ ਪੜ੍ਹਦੀਆਂ ਉਹਨਾਂ ਦੇ ਚੰਗੇਰੇ ਭਵਿੱਖ ਲਈ ਕੰਮ ਕਰਾਂ।
ਅ, ਸ਼੍ਰੀ ਨਵਦੀਪ ਕੱਕੜ ਮੇਰੀ ਟੀਮ ਦੇ ਇੱਕ ਵਧੀਆ ਆਗੂ ਹੈ। ਸੰਸਥਾ ਲਈ ਮਾਣ ਵਾਲੀ ਗੱਲ ਹੈ ਕਿ ਕਿਸੇ ਸੰਸਥਾ ਨੂੰ ਲਗਾਤਾਰ ਸਿੱਖਿਆ ਵਿਭਾਗ ਦੇ ਵਿੱਚੋਂ ਸਟੇਟ ਅਵਾਰਡ ਮਿਲਣਾ ਇੰਨੀ ਕੁ ਮਾਣ ਵਾਲੀ ਗੱਲ ਹੈ ਕਿ ਸਾਡੇ ਕੋਲੇ ਕੋਈ ਸ਼ਬਦ ਨਹੀਂ ਹੈ। ਸਿਰਫ ਸਾਡੇ ਕੰਮਾਂ ਕਰਕੇ ਹੋਇਆ ਹੈ। ਇਹਦੇ ਲਈ ਮੈਂ ਧੰਨਵਾਦੀ ਹਾਂ ਨਵਦੀਪ ਕੱਕੜ ਦੇ ਪਰਿਵਾਰ ਦਾ।
ਔਰ ਖਾਸ ਤੌਰ ਤੇ ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲੇ ਸਾਥੀਆਂ ਦਾ, ਤੁਸੀਂ ਸਾਨੂੰ ਬਹੁਤ ਨੇੜਿਓਂ ਤੱਕਦੇ ਹੋ ਔਰ ਸਾਡਾ ਯਤਨ ਹੁੰਦਾ ਹੈ ਕਿ ਅਸੀਂ ਕੋਈ ਵੀ ਜਿਹੜਾ ਕੰਮ ਹੈਗਾ ਉਹਨੂੰ ਇਸ ਤਰੀਕੇ ਨਾਲ ਕਰੀਏ ਕਿ ਕੋਟਕਪੂਰੇ ਸ਼ਹਿਰ ਦਾ ਇੱਕ ਅਜਿਹਾ ਨਾਮ ਬਣੇ ਕਿ ਡਾਕਟਰ ਚੰਦਾ ਸਿੰਘ ਮਰਵਾਹ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਬਹੁਤ ਸਾਰੇ ਪ੍ਰਾਈਵੇਟ ਸਕੂਲਾਂ ਤੋਂ ਜਿਹੜੇ ਵਿਦਿਆਰਥੀ ਹਟ ਕੇ ਆਏ ਹੈ ਔਰ ਬਹੁਤ ਸਾਰੀਆਂ ਸਹੂਲਤਾਂ ਸਰਕਾਰ ਨੇ ਦਿੱਤੀਆਂ। ਅਸੀਂ ਸਰਕਾਰ ਦਾ ਜਿੱਥੇ ਧੰਨਵਾਦ ਕਰਦੇ ਹਾਂ ਤੇ ਉਹਦੇ ਨਾਲ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਸਾਡੀ ਛੋਟੀ ਤੋਂ ਛੋਟੀ ਗੱਲ ਨੂੰ ਲੋਕਾਂ ਤੱਕ ਲਿਜਾਣ ਦੇ ਵਿੱਚ ਸਾਡੇ ਇੱਕ ਥੰਮ ਦੇ ਤੌਰ ਤੇ ਕੰਮ ਕਰਦੇ ਹੋ। ਇੱਕ ਵਾਰ ਫੇਰ ਨਵਦੀਪ ਕੱਕੜ ਨੂੰ ਇਸ ਪ੍ਰਾਪਤੀ ਲਈ ਜਿੱਥੇ ਮੈਂ ਵਧਾਈ ਦਿੰਦਾ, ਉਹਦੇ ਲਈ ਸਾਡੀ ਸੰਸਥਾ ਦੇ ਸਮੁੱਚਾ ਸਟਾਫ, ਬੱਚੇ ਤੇ ਉਹਨਾਂ ਦੇ ਮਾਪਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਇਸ ਸਾਲ ਵੀ ਸਾਡੀ ਗਿਣਤੀ ਦੋ ਹਜ਼ਾਰ ਦੇ ਕਰੀਬ ਅੱਜ ਸਾਡੇ ਕੋਲੇ ਬੱਚੀਆਂ ਦਾਖਲ ਹੋਈਆਂ, ਜੋ ਕਿ ਜ਼ਿਲ੍ਹੇ 'ਚ ਸਾਰਿਆਂ ਤੋਂ ਵੱਧ ਹੈ। ਸਾਡੇ ਲਈ ਬਹੁਤ ਆਨੀ ਮਾਣ ਵਾਲੀ ਗੱਲ ਹੈ। ਠੀਕ ਆ, ਸਾਡੇ ਤੇ ਜ਼ਿੰਮੇਵਾਰੀ ਇੱਕ ਹੋਰ ਪਾਤੀ ਸਟੇਟ ਅਵਾਰਡ ਦੇ ਕੇ। ਅਸੀਂ ਯਤਨ ਕਰਾਂਗੇ ਕਿ ਅਸੀਂ ਇਹਦੇ ਤੇ ਪੂਰਾ ਨਿਭ ਸਕੀਏ ਔਰ ਕੋਟਕਪੂਰਾ ਇਸ ਗੱਲ ਤੇ ਮਾਣ ਕਰ ਸਕੇ ਕਿ ਇੱਥੋਂ ਦਾ ਸਕੂਲ ਜਿਹੜਾ ਹੈਗਾ ਸਿਰ ਕੱਢ ਸਕੂਲ ਹੈ। ਬਹੁਤ ਧੰਨਵਾਦ ਜੀ ਤੁਹਾਡਾ।
ਅ, ਨਵਦੀਪ ਕੱਕੜ ਜੀ ਇੱਕ ਮੇਰੇ ਪੁਰਾਣੇ ਮਿੱਤਰ, ਜਿਹੜੇ ਹਮੇਸ਼ਾ ਹੀ ਨੌਜਵਾਨਾਂ ਲਈ, ਖਾਸ ਕਰ ਬੱਚਿਆਂ ਲਈ, ਜਿੱਥੇ ਵੀ ਡਿਊਟੀ ਕਰਦੇ ਨੇ, ਉਹਨਾਂ ਲਈ ਆਸਵੰਦ ਰਹਿੰਦੇ ਨੇ ਕਿ ਇਹਨਾਂ ਨੂੰ ਇੱਕ ਚੰਗੇ ਮੁਕਾਮ ਤੇ ਲੈ ਕੇ ਜਾਣਾ। ਜੋ ਸਰਕਾਰ ਦੀ ਬੜੀ ਪਾਰਖੂ ਅੱਖ ਦੇ ਨਾਲ ਜਿਹੜਾ ਇਹਨਾਂ ਨੂੰ ਕੱਲ ਸਟੇਟ ਅਵਾਰਡ ਦਿੱਤਾ, ਸੋ ਵਧਾਈ ਦੇ ਪਾਤਰ ਹੈ, ਵਧਾਈ ਦੀ ਪਾਤਰ ਸਾਰੀ ਟੀਮ, ਮੇਰੇ ਭੈਣ, ਸਾਡੇ ਬੱਚੇ, ਮਾਪੇ ਜਿਹੜੇ ਇਹਨਾਂ ਨੂੰ ਸਹਿਯੋਗ ਦਿੰਦੇ ਨੇ ਔਰ ਹਮੇਸ਼ਾ ਅੱਗੇ ਵਧਣ ਲਈ ਸਲਾਹ ਦੇਣੀ, ਔਰ ਪ੍ਰਭਜੋਤ ਸਰ ਜਿਹੜੇ ਹਮੇਸ਼ਾ ਚੰਗੀ ਅ, ਨਿਰਦੇਸ਼ਤਾ ਦੇ ਨਾਲ ਆਪਣੇ ਅਧਿਆਪਕ ਸਾਹਿਬਾਨਾਂ ਤੋਂ ਕੰਮ ਕਰਾਉਂਦੇ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜੇ ਸਟੇਟ ਅਵਾਰਡ ਮਿਲਦੇ ਰਹਿਣ ਔਰ ਇਹ ਵੀਰ ਸਾਡੇ ਜਿਹੜੇ ਅੱਗੇ ਨੈਸ਼ਨਲ ਅਵਾਰਡ ਵੱਲ ਲਈ ਵੀ ਜ਼ਰੂਰ ਅਪਲਾਈ ਕਰਨ, ਤਾਂ ਜੋ ਇੱਕ ਸਮਾਜ ਦੇ ਲਈ ਚਾਨਣ ਮੁਨਾਰਾ ਬਣ ਸਕਣ। ਧੰਨਵਾਦ।